ਜਿਸ ਤਰੀਕੇ ਦੇ ਨਾਲ ਸੁਖਬੀਰ ਸਿੰਘ ਬਾਦਲ ਵੱਲੋਂ ਪ੍ਰਧਾਨਗੀ ਤੋਂ ਅਸਤੀਫਾ ਵਰਕਿੰਗ ਕਮੇਟੀ ਨੂੰ ਦਿੱਤਾ ਗਿਆ ਹੈ, ਸਾਡੇ ਨਾਲ ਡਾਕਟਰ ਦਲਜੀਤ ਸਿੰਘ ਚੀਮਾ ਨੇ ਗੱਲਬਾਤ ਕਰਾਂਗੇ। ਚੀਮਾ ਸਾਹਿਬ, ਕੀ ਲੱਗਦਾ ਹੈ ਕੀ ਕਾਰਨ ਰਹੇ ਹੋਣਗੇ ਔਰ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਇਸ ਮਾਮਲੇ 'ਚ ਸੁਖਬੀਰ ਸਿੰਘ ਬਾਦਲ ਹੋਰਾਂ ਦੀ?
ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਲੋਕਤੰਤਰਿਕ ਪਾਰਟੀ ਹੈ। ਹਰ 5 ਸਾਲ ਬਾਅਦ ਪਾਰਟੀ ਦੀਆਂ ਰੈਗੂਲਰ ਇਲੈਕਸ਼ਨਸ ਹੁੰਦੀਆਂ। ਭਾਵੇਂ ਸਰਦਾਰ ਸੁਖਬੀਰ ਸਿੰਘ ਬਾਦਲ 2008 ਤੋਂ ਪ੍ਰਧਾਨ ਚੱਲੇ ਆ ਰਹੇ ਆ, ਪਰ ਇਲੈਕਸ਼ਨ 5 ਸਾਲ ਬਾਅਦ ਹਮੇਸ਼ਾ ਹੁੰਦੀ, ਫੈਸਲਾ ਹਾਊਸ ਹੀ ਕਰਦਾ। ਇਸ ਕਰਕੇ ਪਿਛਲੀਆਂ ਇਲੈਕਸ਼ਨਾਂ ਜਿਹੜੀਆਂ ਹੋਈਆਂ ਸੀ 14 ਦਸੰਬਰ 2019 ਨੂੰ ਹੋਈਆਂ ਸੀ ਤੇ ਹੁਣ ਅਗਲੇ ਮਹੀਨੇ 14 ਤਰੀਕ ਨੂੰ 5 ਸਾਲ ਸਾਡੇ ਪੂਰੇ ਹੋ ਜਾਣ। ਉਹਦੇ ਵਾਸਤੇ ਜ਼ਰੂਰੀ ਹੁੰਦਾ ਕਿ ਮੈਂਬਰਸ਼ਿਪ ਡਰਾਈਵ, ਭਰਤੀ ਮੁਹਿੰਮ ਜਿਹਨੂੰ ਕਹਿੰਦੇ ਆ, ਉਹ ਸ਼ੁਰੂ ਕੀਤੀ ਜਾਵੇ। ਪਹਿਲਾਂ ਸਰਕਲਾਂ ਦੇ ਡੈਲੀਗੇਟ ਬਣਨਗੇ, ਫਿਰ ਜ਼ਿਲ੍ਹਿਆਂ ਦੇ ਡੈਲੀਗੇਟ ਬਣਨਗੇ, ਫਿਰ ਸਟੇਟ ਦੇ ਡੈਲੀਗੇਟ ਬਣਨਗੇ, ਫਿਰ ਜਿਹੜਾ ਹਾਊਸ ਬਣੇਗਾ ਉਹ ਦੁਬਾਰਾ ਪ੍ਰਧਾਨ ਦੀ, ਅਹੁਦੇਦਾਰਾਂ ਦੀ ਵਰਕਿੰਗ ਕਮੇਟੀ ਦੀ ਚੋਣ ਕਰੇਗਾ। ਇਸ ਕਰਕੇ ਉਸ ਪ੍ਰੋਸੈਸ ਵਾਸਤੇ ਰਾਹ ਪੱਧਰਾ ਕਰਨ ਵਾਸਤੇ ਉਹਨਾਂ ਨੇ ਆਪਣਾ ਅਸਤੀਫਾ ਦਿੱਤਾ। ਹੁਣ ਅਸੀਂ 18 ਨਵੰਬਰ ਨੂੰ ਜਿਹੜੀ ਹੈ ਵਰਕਿੰਗ ਕਮੇਟੀ ਦੀ ਮੀਟਿੰਗ ਰੱਖੀ ਹੈ, ਕਿਉਂਕਿ ਫੈਸਲਾ ਵਰਕਿੰਗ ਕਮੇਟੀ ਨੇ ਲੈਣਾ। ਅਸਤੀਫੇ ਦੇ ਉੱਤੇ ਵੀ ਵਿਚਾਰ ਹੋਏਗੀ, ਜਿਹੜੀ ਸ਼ਡਿਊਲ ਹੈ ਇਸ ਸਾਰੇ ਇਲੈਕਸ਼ਨ ਪ੍ਰੋਗਰਾਮ ਦੀ ਉਹ ਵੀ ਅਸੀਂ ਜਾਰੀ ਕਰਨੀ ਹੈ। ਇਹ ਹੁਣ 18 ਤਰੀਕ ਦੀ ਵਰਕਿੰਗ ਕਮੇਟੀ ਜਿਹੜੀ ਹੈ ਉਹ ਅਗਲਾ ਕੋਈ ਫੈਸਲਾ ਜਿਹੜਾ ਕਰਨਾ ਉਹ ਕਰੇਗੀ।
ਲਗਾਤਾਰ ਵਿਰੋਧੀ ਧਿਰਾਂ ਦੀ ਗੱਲ ਕਰ ਲਈਏ ਫਿਰ ਚਾਹੇ ਉਹ ਸੁਧਾਰ ਲਹਿਰ ਜਿਹੜਾ ਧੜਾ ਹੋਵੇ, ਉਹ ਵੀ ਲਗਾਤਾਰ ਮੰਗ ਕਰਦੇ ਸੀ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਅਸਤੀਫਾ ਦੇਣਾ ਚਾਹੀਦਾ ਹੈ। ਸੋ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦਾ ਵੱਡਾਪਣ ਮੰਨਦੇ ਹੋ ਕਿ ਅਸਤੀਫਾ ਦੇ ਕੇ ਜਿਹੜਾ ਹੈਗਾ ਉਹਨਾਂ ਨੇ ਇੱਕ ਤਰੀਕੇ ਦੀ ਵਰਕਿੰਗ ਕਮੇਟੀ ਨੂੰ ਸਾਰੀ ਕਮਾਂਡ ਸੌਂਪਤੀ ਹੈ?
ਦੇਖੋ, ਹੁਣ ਤਾਂ ਇਹ ਹੈ ਕਿ ਹੁਣ 5 ਸਾਲ ਦੀ ਟਰਮ ਪੂਰੀ ਹੋ ਗਈ। ਜਦੋਂ ਸੁਧਾਰ ਲਹਿਰ ਵਾਲੇ ਗੱਲ ਕਰਦੇ ਸੀ ਉਦੋਂ ਤਾਂ ਹਾਲੇ ਟਰਮ ਨਹੀਂ ਪੂਰੀ ਹੋਈ ਸੀ। ਅੱਜ ਦੀ ਤਰੀਕ ਦੇ ਵਿੱਚ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਐਬਸੋਲਿਊਟ ਮੈਜੋਰਟੀ ਹੈ, ਪੂਰਨ ਬਹੁਮਤ ਜਿਹਨੂੰ ਕਹਿੰਦੇ ਨਾ, ਉਹ ਅੱਜ ਦੀ ਤਰੀਕ ਦੇ ਵਿੱਚ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਲ। ਉਹ ਚਾਹੁੰਦੇ ਸੀ ਕਿ ਅਸੀਂ 5-7 ਬੰਦੇ ਕਹਿੰਦੇ ਆ ਤਾਂ ਸਾਡੇ ਕਹਿਣ ਤੇ ਅਸਤੀਫਾ ਦੇ ਦਿਓ, ਇੱਦਾਂ ਕਦੀ ਹੁੰਦਾ ਨਹੀਂ। ਇਸ ਕਰਕੇ ਹੁਣ ਤਾਂ ਉਹ ਆਪਣੀ ਮਰਜ਼ੀ ਦੇ ਨਾਲ, ਕਿਉਂਕਿ ਲੋਕਤੰਤਰੀ ਪ੍ਰਕਿਰਿਆ ਫਾਲੋ ਹੋਣੀ ਹੈ ਤੇ ਦੁਬਾਰਾ ਭਰਤੀ ਹੋਣੀ ਹੈ, ਫਿਰ ਜਿਹੜੇ ਡੈਲੀਗੇਟ ਬਣਨੇ ਆ ਉਹਦੇ ਵਾਸਤੇ ਉਹਨਾਂ ਨੇ ਵਰਕਿੰਗ ਕਮੇਟੀ ਨੂੰ ਕਿਹਾ ਕਿ ਅਗਲੀ ਪ੍ਰੋਸੈਸ ਤੁਸੀਂ ਸ਼ੁਰੂ ਕਰੋ। ਪਰ ਜਿਹੜੀ ਉਹਨਾਂ ਦੀ ਗੱਲ ਸੀ ਉਹ ਤਾਂ ਬੜੀ ਗੈਰ ਵਾਜਬ ਜਿਹੀ ਸੀ। ਇਸ ਤਰ੍ਹਾਂ ਤੇ ਹੁਣ ਨਵਾਂ ਪ੍ਰਧਾਨ ਬਣੇਗਾ ਤੇ ਕੋਈ 4 ਦਿਨਾਂ ਬਾਅਦ ਫਿਰ ਕਹਿ ਦੇਵੇ ਕਿ ਅਸਤੀਫਾ ਦੇ ਦੇ। ਅਸਤੀਫਾ ਤਾਂ ਹੁੰਦਾ ਤਾਂ ਜੇ ਬੰਦੇ ਕੋਲੇ ਮੈਜੋਰਟੀ ਨਾ ਹੋਵੇ।
ਔਰ ਦੂਸਰੇ ਪਾਸੇ ਹੁਣ ਜਿਸ ਤਰੀਕੇ ਦੇ ਨਾਲ ਪਿਛਲੇ ਦਿਨ ਇੱਕ ਬਿਆਨ ਆਉਂਦਾ ਸੁਨੀਲ ਜਾਖੜ ਹੋਰਾਂ ਦਾ, ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਫਿਰ ਖੇਤਰੀ ਪਾਰਟੀ ਪੰਜਾਬ 'ਚ ਕਾਇਮ ਹੋਣੀ ਚਾਹੀਦੀ ਹੈ ਤਾਂ ਜੋ ਪੰਜਾਬ ਦਾ ਵਿਕਾਸ ਹੋ ਸਕੇ ਔਰ ਪੰਜਾਬ ਤੋਂ ਜਿਹੜੀ ਖੇਤਰੀ ਪਾਰਟੀ ਹੈ ਤੋਂ ਬਿਨਾਂ ਪੰਜਾਬ ਹੈ ਨਹੀਂ ਇੱਕ ਤਰੀਕੇ ਦਾ।
ਦੇਖੋ, ਪਹਿਲਾਂ ਇੱਕ ਦੌਰ ਆਇਆ ਸੀ ਜਦੋਂ 10 ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚੱਲੀ, ਲਾਮਿਸਾਲ ਡਿਵੈਲਪਮੈਂਟ ਹੋਈ, ਅਮਨ ਸ਼ਾਂਤੀ ਹੋਈ। ਉਦੋਂ ਇੱਕ ਸਾਰੀਆਂ ਪਾਰਟੀਆਂ ਨੇ ਇਕੱਠੇ ਹੋ ਕੇ, ਉਹਦੇ 'ਚ ਆਪ ਵੀ ਸ਼ਾਮਲ ਸੀ, ਉਹਦੇ 'ਚ ਕਾਂਗਰਸ ਵੀ ਸ਼ਾਮਲ ਸੀ, ਇਹਨਾਂ ਨੇ ਇੱਕ ਬੜਾ ਵੱਡਾ ਕੂੜ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਨੂੰ ਡੈਮੇਜ ਕਰਨ ਵਾਸਤੇ ਸਾਰਿਆਂ ਨੇ ਰਲ ਕੇ ਕੀਤਾ।
ਉਹਦੇ ਵਿੱਚੋਂ ਕਾਂਗਰਸ ਬਣੀ ਤੇ 5 ਸਾਲ ਲੋਕਾਂ ਨੇ ਕਾਂਗਰਸ ਦਾ ਵੀ ਹਾਲ ਦੇਖ ਲਿਆ। ਹੁਣ ਜਿਹੜੀ ਸਰਕਾਰ ਬਣੀ ਹੈ, ਇਹਨੇ ਸੱਤਿਆਨਾਸ਼ ਹੀ ਕਰ ਦਿੱਤਾ ਪੰਜਾਬ ਦਾ। ਇਸ ਕਰਕੇ ਇੱਕ ਹੁਣ ਨੈਚੁਰਲ ਜਿਹੀ ਫੀਲਿੰਗ ਲੋਕਾਂ ਦੇ ਵਿੱਚ ਆਉਣੀ ਸ਼ੁਰੂ ਹੋ ਗਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਵਾਸਤੇ ਸਹੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਹੀ ਲੋਕਾਂ ਦੇ ਕੰਮ ਹੋ ਸਕਦੇ ਆ, ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਹੀ ਅਮਨ ਸ਼ਾਂਤੀ ਹੋ ਸਕਦੀ ਹੈ, ਵਿਕਾਸ ਹੋ ਸਕਦਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ ਹੀ ਖੁਸ਼ਹਾਲੀ ਜਿਹੜੀ ਆ ਉਹ ਹੋ ਸਕਦੀ ਹੈ। ਹੁਣ ਲੋਕੀ ਜਦੋਂ ਪੁਰਾਣੇ ਸ਼੍ਰੋਮਣੀ ਅਕਾਲੀ ਦਲ ਦੇ ਕੰਮਾਂ ਨੂੰ ਕੰਪੇਅਰ ਕਰਦੇ ਆ ਤੇ ਹੁਣ ਜੋ ਸੱਤਿਆਨਾਸ਼ ਹੋਇਆ ਇਹਨੂੰ ਦੇਖਦੇ ਆ, ਤੇ ਹੁਣ ਇਹ ਫੀਲਿੰਗ ਸਾਰੇ ਪਾਸੇ ਆਉਣੀ ਸ਼ੁਰੂ ਹੋ ਗਈ। ਤੇ ਜਾਖੜ ਸਾਹਿਬ ਨੇ ਵੀ ਉਹ ਜਿਹੜੀ ਲੋਕਾਂ ਦੇ ਮਨ ਦੀ ਗੱਲ ਕੀਤੀ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਪਰ ਇਹ ਫੀਲਿੰਗ ਹੁਣ ਆਮ ਜਨਤਾ ਦੇ ਵਿੱਚ ਆਉਣ ਲੱਗ ਗਈ ਕਿ ਨਹੀਂ, ਉਸ ਵੇਲੇ ਜਿਹੜਾ ਕੂੜ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਜ਼ਿਆਦਾ ਹੋ ਗਿਆ, ਪਰ ਅਸਲੀਅਤ ਦੇ ਵਿੱਚ ਇਹਨਾਂ ਚੋਂ ਕੋਈ ਵੀ ਸ਼੍ਰੋਮਣੀ ਅਕਾਲੀ ਦਲ ਦਾ ਬਤੌਰ ਖੇਤਰੀ ਪਾਰਟੀ ਪੰਜਾਬ ਦੇ ਹੱਕਾਂ ਵਾਸਤੇ ਖੜਨ ਵਾਲਾ, ਲੜਨ ਵਾਲਾ, ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਵਾਲਾ ਹੋਰ ਕੋਈ ਹੋ ਨਹੀਂ ਸਕਦਾ।
ਚੀਮਾ ਸਾਹਿਬ, ਜਿਵੇਂ ਹੁਣ ਇਲੈਕਸ਼ਨਸ ਹੋਣੀਆਂ ਨੇ ਅਗਲੇ ਮਹੀਨੇ, ਤੁਸੀਂ ਕਿਹਾ ਇਲੈਕਸ਼ਨ ਹੋਣੀਆਂ ਨੇ, ਪਰਸੋਂ ਨੂੰ ਵਰਕਿੰਗ ਕਮੇਟੀ ਦੀ ਮੀਟਿੰਗ ਹੈ, ਆਉਣ ਵਾਲੇ ਸਮੇਂ ਦੇ ਵਿੱਚ ਫਿਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਬਤੌਰ ਪ੍ਰਧਾਨ ਚੋਣ ਲੜ ਸਕਦੇ ਨੇ, ਇਸ ਤਰ੍ਹਾਂ ਦੀ ਕੋਈ ਪ੍ਰਕਿਰਿਆ ਹੈਗੀ ਹੈ ਜਾਂ ਨਹੀਂ?
ਦੇਖੋ, ਇਹ ਪੂਰੀ ਤਰ੍ਹਾਂ ਲੋਕਤੰਤਰੀ ਪ੍ਰਕਿਰਿਆ ਹੈ, ਸਾਰਿਆਂ ਵਾਸਤੇ ਇਹ ਪਲੇਟਫਾਰਮ ਖੁੱਲ੍ਹਾ ਹੁੰਦਾ। ਫਾਈਨਲ ਫੈਸਲਾ ਜਿਹੜਾ ਡੈਲੀਗੇਟ ਹਾਊਸ ਸਟੇਟ ਦਾ ਚੁਣ ਕੇ ਆਉਣਾ ਹੈ, ਉਹਨੇ ਕਰਨਾ। ਇਸ ਕਰਕੇ ਲੋਕਤੰਤਰੀ ਪ੍ਰਕਿਰਿਆ ਦੇ ਵਿੱਚ ਕਿਸੇ ਦੇ ਉੱਤੇ ਵੀ ਕੋਈ ਰੋਕ ਨਹੀਂ, ਕੋਈ ਵੀ ਲੜ ਸਕਦਾ। ਇਸ ਕਰਕੇ ਇਹਦੇ ਤੇ ਮੈਂ ਨਹੀਂ ਕਮੈਂਟ ਕਰ ਸਕਦਾ, ਜਿਹੜਾ ਸਮੇਂ ਤੇ ਹਾਊਸ ਬਣੇਗਾ ਉਹਨਾਂ ਨੇ ਫੈਸਲਾ ਕਰਨਾ ਕਿ ਅਗਲਾ ਪ੍ਰਧਾਨ ਕੌਣ ਹੋਏਗਾ।
ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਤਾਂ ਪਹਿਲਾਂ ਇੱਕ ਲਹਿਰ ਸੀਗੀ, ਲੋਕਾਂ ਨੂੰ ਵਿਸ਼ਵਾਸ ਸੀ, ਲੋਕ ਕੋਈ ਵੀ ਕੰਮ ਕਰਾਉਣਾ ਜਾਂ ਪੰਜਾਬ ਦੀ ਗੱਲ ਕਰ ਲਈਏ ਤਾਂ ਪੰਜਾਬ ਦੇ ਲੋਕ ਬੜਾ ਭਰੋਸਾ ਕਰਦੇ ਸੀ। ਸੋ ਹੁਣ ਅਜਿਹੀਆਂ ਜਿਹੜੀਆਂ ਕਿਵੇਂ ਤੁਸੀਂ ਦੇਖਦੇ ਹੋ, ਕਿਹੜੇ ਲੋਕਾਂ ਦੀ ਜਾਂ ਕਿਸੇ ਤਰ੍ਹਾਂ ਦਾ ਕੋਈ ਹੋਰ ਵਿਰੋਧੀ ਧਿਰਾਂ ਜਿਹੜੀਆਂ ਨੇ ਜ਼ਿਆਦਾ ਇੰਟਰਫੇਅਰ ਕਰਨ ਕਰਕੇ ਨਿਗਾਰ ਵੱਲ ਨੂੰ ਕਰਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਨੂੰ?
ਨਹੀਂ, ਦੇਖੋ, ਹੁਣ ਤਾਂ ਜਿਹੜੀ ਗੱਲ ਤੁਸੀਂ ਪਹਿਲਾਂ ਕੀਤੀ ਸੀ ਕਿ ਲੋਕੀ ਹੁਣ ਤਾਂ ਯਾਦ ਕਰਨ ਲੱਗ ਗਏ ਅਕਾਲੀ ਦਲ ਨੂੰ। ਉਹ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਚਿੱਕੜ ਸੁੱਟ ਸੁੱਟ ਕੇ ਅਕਸ ਸਾਡਾ ਧੁੰਦਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਧਾਰਮਿਕ ਮੁੱਦੇ ਸਾਡੇ ਖਿਲਾਫ ਝੂਠੇ ਬਣਾਏ ਗਏ ਸੀ, ਉਹ ਗੱਲਾਂ ਹੁਣ ਜਨਤਾ ਦੇ ਸਾਹਮਣੇ ਸੱਚਾਈ ਆ ਗਈ। ਕਿਉਂਕਿ ਕੁਝ ਦੇਰ ਤੱਕ ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਸਕਦੇ ਹੋ, ਕਿੰਨੀ ਕੁ ਦੇਰ ਗੁੰਮਰਾਹ ਕਰ ਲੋਗੇ? ਹੁਣ ਸਾਰਾ ਹੀ ਬੇਅਦਬੀਆਂ ਦਾ ਸੱਚ ਵੀ ਲੋਕਾਂ ਦੇ ਸਾਹਮਣੇ ਆ ਗਿਆ, ਨਸ਼ਿਆਂ ਦਾ ਵੀ ਹੁਣ ਆਪ ਕਹੀ ਜਾਂਦੇ ਆ ਕੇਜਰੀਵਾਲ ਹੋਰੀਂ ਤੇ ਗਵਰਨਰ ਸਾਹਿਬ ਵੀ ਨਸ਼ੇ ਹੁਣ ਜਿਹੜੇ ਆ, ਤੇ ਉਦੋਂ ਨਸ਼ਿਆਂ ਦੇ ਬੜੇ ਵੱਡੇ ਇਸ਼ੂ ਬਣਾਏ ਜਾਂਦੇ ਸੀ। ਇਸੇ ਕਰਕੇ ਜਨਤਾ ਨੇ ਸਾਰਾ ਕੁਝ ਆਪਣੀਆਂ ਅੱਖਾਂ ਨਾਲ ਦੇਖ ਕੇ ਤੇ ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰਨਾ ਸ਼ੁਰੂ ਕੀਤਾ ਕਿ ਪਿੱਛੇ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਨੁਕਸਾਨ ਨਹੀਂ ਹੋਇਆ, ਉਹ ਇਕੱਲਾ ਅਕਾਲੀ ਦਲ ਦਾ ਨੁਕਸਾਨ ਨਹੀਂ, ਉਹ ਪੰਜਾਬ ਦਾ ਹੀ ਨੁਕਸਾਨ ਹੋ ਗਿਆ।
ਪੰਜਾਬ ਹੀ ਜਿਹੜਾ ਹੈਗਾ ਫਿਰ ਦਹਾਕਿਆਂ ਬੱਧੀ ਜਿਹੜਾ ਵਿਕਾਸ ਦੇ ਵਿੱਚ ਪਿੱਛੇ ਪੈ ਗਿਆ। ਇਸ ਕਰਕੇ ਚੰਗੀ ਗੱਲ ਹੈ, ਲੋਕਾਂ ਦੇ ਵਿੱਚ ਫੀਲਿੰਗ ਪੋਜ਼ਿਟਿਵ ਹੋਣੀ ਸ਼ੁਰੂ ਹੋਈ ਹੈ ਤੇ ਇਹਦਾ ਅਸਰ ਤੁਸੀਂ 2027 ਦੀਆਂ ਇਲੈਕਸ਼ਨਾਂ 'ਚ ਦੇਖੋਗੇ।
ਬਿਲਕੁਲ ਬਿਲਕੁਲ, ਜਿਵੇਂ ਤੁਸੀਂ ਕਿਹਾ ਵੀ ਇਹ ਅਸਲੀਅਤ ਦੇ ਵਿੱਚ ਵੀ ਗਰਾਊਂਡ ਤੇ ਵੀ ਹੋਇਆ, ਜਿਵੇਂ ਪੰਜਾਬ ਬਚਾਓ ਯਾਤਰਾ ਕੱਢੀ, ਲੋਕਾਂ ਨੇ ਬੜਾ ਵੱਡਾ ਹੁੰਗਾਰਾ ਦਿੱਤਾ ਸ਼੍ਰੋਮਣੀ ਅਕਾਲੀ ਦਲ ਨੂੰ। ਸੋ ਹੁਣ ਲੋਕੀ ਜਿਹੜੇ ਹੈਗੇ, ਜਿਵੇਂ ਅੱਜ ਅਸਤੀਫਾ ਦਿੱਤਾ, ਕਿਤੇ ਨਾ ਕਿਤੇ ਲੋਕਾਂ ਦੇ ਮਨ ਦੇ ਵਿੱਚ ਵੀ ਇਹ ਚੀਜ਼ ਹੈ। ਸੋ ਹੁਣ ਅਗਲੀ ਵਰਕਿੰਗ ਕਮੇਟੀ ਹੈ, ਉਹਦੇ ਵਿੱਚ ਕੀ ਚਰਚਾ ਖਾਸ ਰਹੇਗੀ ਪ੍ਰਧਾਨਗੀ ਤੋਂ ਇਲਾਵਾ?
ਨਹੀਂ, ਵਰਕਿੰਗ ਕਮੇਟੀ 18 ਤਰੀਕ ਨੂੰ 12 ਵਜੇ ਅਸੀਂ ਬੁਲਾਈ ਹੈ। ਉਹਦੇ ਵਿੱਚ ਇੱਕ ਤਾਂ ਅਸਤੀਫੇ ਦੇ ਉੱਤੇ ਵਿਚਾਰ ਹੋਏਗੀ, ਦੂਜਾ ਜਿਹੜੀ ਸਾਰਾ ਇਲੈਕਸ਼ਨ ਪ੍ਰੋਗਰਾਮ ਹੈ ਸਾਡਾ ਪਾਰਟੀ ਇਲੈਕਸ਼ਨ ਦਾ, ਉਹ ਸਾਰਾ ਉਹਦੇ 'ਚ ਡੇਟਾ ਵਗੈਰਾ ਤੈਅ ਕਰਾਂਗੇ।
ਜਥੇਦਾਰ ਸਾਹਿਬ ਨੂੰ ਮਿਲਣ ਵੀ ਗਏ ਸੀ ਪਰਸੋਂ ਸੁਖਬੀਰ ਸਿੰਘ ਬਾਦਲ, ਉਦੋਂ ਕੀ ਗੱਲਬਾਤ ਹੋਈ ਹੈ ਉੱਥੇ, ਜਥੇਦਾਰ ਸਾਹਿਬ ਨੇ ਕੀ ਜਿਹੜਾ ਹੈਗਾ ਜ਼ਿਕਰ ਕੀਤਾ ਗਿਆ?
ਨਹੀਂ, ਅਸੀਂ ਆਪਣਾ ਲਿਖਤੀ ਜਿਹੜਾ ਬੇਨਤੀ ਪੱਤਰ ਹੈ ਉਹ ਉਹਨਾਂ ਦੇ ਸਕੱਤਰੇਤ ਦੇ ਵਿੱਚ ਦੇ ਕੇ ਆਏ ਸੀ। ਜਥੇਦਾਰ ਸਾਹਿਬ ਜੀ ਤਾਂ ਆਪ ਉੱਥੇ ਨਹੀਂ ਸੀਗੇ, ਇਸ ਕਰਕੇ ਲਿਖਤੀ ਤੌਰ ਤੇ ਅਸੀਂ ਦੇ ਕੇ ਆਏ ਸੀ ਔਰ ਆਸ ਕਰਦੇ ਹਾਂ ਕਿ ਛੇਤੀ ਮੀਟਿੰਗ ਬੁਲਾ ਕੇ ਤੇ ਜੋ ਵੀ ਆਦੇਸ਼ ਜੋ ਪੰਥਕ ਰਹੁ ਰੀਤਾਂ ਦੇ ਮੁਤਾਬਕ ਸਿੰਘ ਸਭਾ ਨੇ ਲਗਾਉਣਾ, ਉਹ ਅਸੀਂ ਹਮੇਸ਼ਾ ਹੀ ਉਸ ਵੱਲ ਨੂੰ ਸਮਰਪਿਤ ਹਾਂ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਸੀਨੀਅਰ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਡਾਕਟਰ ਦਲਜੀਤ ਸਿੰਘ ਚੀਮਾ। ਸੋ ਕਿਸ ਤਰੀਕੇ ਅਗਲਾ ਜਿਹੜਾ ਕਦਮ ਰਹਿਣ ਵਾਲਾ ਹੈ, ਕਿਉਂਕਿ ਵਰਕਿੰਗ ਕਮੇਟੀ ਦੀ ਮੀਟਿੰਗ ਹੈ 18 ਤਰੀਕ ਨੂੰ 12 ਵਜੇ, ਉਸ ਵਿੱਚ ਤਮਾਮ ਇਹਨਾਂ ਮੁੱਦਿਆਂ ਦੇ ਉੱਤੇ ਵੀ ਚਰਚਾ ਹੋਣੀ ਹੈ ਕਿ ਕਿਉਂ ਅਸਤੀਫਾ ਦਿੱਤਾ ਗਿਆ, ਕੀ ਗਰਾਊਂਡਸ ਰੱਖੇ ਗਏ, ਅੱਗੇ ਕੀ ਨਿਕਲ ਕੇ ਆਉਂਦਾ ਹੈ, ਇਹ ਦੇਖਣਾ ਹੋਵੇਗਾ।